ਪੁਰਾਣੀ ਰੰਜਿਸ਼ ਦੇ ਚਲਦੇ ਸੰਗਤ ਕਲਾਂ ਵਿੱਚ ਇੱਕ ਵਿਅਕਤੀ ਦੇ ਘਰ ਆ ਕੇ ਕੀਤੀ ਗੁੰਡਾਗਰਦੀ ਅਤੇ ਉਸ ਨੂੰ ਚਾੜ੍ਹ ਦਿੱਤਾ ਮੌਤ ਦੇ ਘਾਟ। ਇਹ ਤਸਵੀਰਾਂ ਸੰਗਤ ਕਲਾਂ ਦੀਆਂ, ਜਿੱਥੇ ਕਿ ਤਿੰਨ ਬੱਚਿਆਂ ਦੇ ਪਿਓ ਨੂੰ ਮੌਤ ਦੇ ਘਾਟ ਚਾੜ੍ਹ ਦਿੱਤਾ ਤੇ ਪਰਿਵਾਰ ਦਾ ਹਾਲਾਤ ਦੇਖੋ, ਪੁਰਾਣੀ ਰੰਜਿਸ਼ ਦੇ ਚਲਦੇ ਕਿਸ ਤਰ੍ਹਾਂ ਉਹਨਾਂ ਦੇ ਘਰੇ ਵੜ ਕੇ ਗੁੰਡਾਗਰਦੀ ਹੋਈ ਹੈ। ਇਹ ਤਸਵੀਰਾਂ ਸੰਗਤ ਕਲਾਂ ਦੀਆਂ ਨੇ, ਜਿੱਥੇ ਕਿ ਪਰਿਵਾਰ ਸੁੱਕਣੇ ਪੈ ਗਿਆ ਜਦੋਂ ਇਹ ਘਟਨਾ ਵਾਪਰ ਗਈ। ਤਾਂ ਮੌਕੇ ਤੇ ਪਹੁੰਚੀ ਸੰਗਤ ਕਲਾਂ ਪੁਲਿਸ ਥਾਣੇ ਦੀ ਟੀਮ, ਡੀਐਸਪੀ ਮਨਜੀਤ ਸਿੰਘ ਅਤੇ ਉਹਨਾਂ ਦੇ ਨਾਲ ਸੰਦੀਪ ਭਾਟੀ ਐਸਐਚਓ ਸੰਗਤ ਕਲਾਂ ਮੌਕੇ ਤੇ ਹੀ ਪਹੁੰਚ ਗਏ। ਮੌਕੇ ਤੇ ਪਹੁੰਚ ਕੇ ਉਹਨਾਂ ਨੇ ਆਪਦੀ ਜਾਂਚ ਪੜਤਾਲ ਸ਼ੁਰੂ ਕੀਤੀ ਅਤੇ ਐਸਪੀ ਬਠਿੰਡਾ ਮੌਕੇ ਤੇ ਵੀ ਉਹਨਾਂ ਨੇ ਪਹੁੰਚ ਕੇ ਆਪਦੀ ਇਨਕੁਆਇਰੀ ਜਾਂਚ ਸ਼ੁਰੂ ਕੀਤੀ। ਤਫਤੀਸ਼ ਰਾਹੀਂ ਦੱਸਿਆ ਕਿ ਪੁਰਾਣੀ ਰੰਜਿਸ਼ ਚੱਲਦੇ ਹੀ ਇਸ ਵਿਅਕਤੀ ਦਾ, ਸੂਰਜ ਨਾਮੇ ਵਿਅਕਤੀ ਦਾ, ਜੋ ਕਿ ਫਾਇਰ ਕਰਕੇ ਮੌਤ ਦੇ ਘਾਟ ਚਾੜ੍ਹਿਆ ਗਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਆਸ-ਪਾਸ ਵੀ ਛਾਣਬੀਣ ਕੀਤੀ ਅਤੇ ਕਿਹਾ ਗਿਆ ਕਿ ਅਸੀਂ ਬੰਦਿਆਂ ਦੀ ਪਹਿਚਾਣ ਕਰ ਲਈ ਹੈ।
ਤੇ ਮੈਂ ਰੇਡੀਓ ਲਾਈ ਪਿਆ ਸੀ ਤੇ ਇੱਥੇ ਚਾਰ ਪੰਜ ਮੁੰਡੇ ਜਾਏ, ਮੈਨੂੰ ਪਤਾ ਪਤਾ ਉਦੋਂ ਲੱਗਾ ਖੜਕਾ ਜਿਹਾ ਪੜਾਕਾ ਪਿਆ। ਮੈਂ ਕਿਹਾ ਕਿ ਕਾਰ ਦਾ ਪੜਾਕਾ ਪਿਆ, ਮਾਰ ਬਾਹਰ ਆਇਆ ਤਾਂ ਉਹ ਕੁੜੀ ਕਹਿੰਦੀ ਆਹ ਪਾਪਾ ਪਾਪਾ ਪਾਪੇ ਗੋਲੀ ਮਾਰੀ, ਬਸ ਆਹ ਗੱਲ ਹੈ ਜੀ, ਉਹ ਭੱਜ ਗਏ।
ਕੀ ਨਾਂ ਸੀ ਉਹਨਾਂ ਦਾ?
ਹੈਂ?
ਕੀ ਨਾਂ?
ਕਿਹਨੇ ਕਿਹਦੇ ਗੋਲੀ ਕਿਹਦੇ ਵੱਜੀ ਆ?
ਕਾਲੇ ਦੇ ਜੀ।
ਕਿੰਨੀ ਉਮਰ ਆ?
ਉਹ ਵੀ ਪੰਤਾਲੀ ਸਾਲ ਦੀ।
ਕਿੰਨੇ ਬੱਚੇ ਉਹਨਾਂ ਦੇ?
ਹੈਂ?
ਕਿੰਨੇ ਬੱਚੇ ਆ?
ਚਾਰ ਕੁੜੀਆਂ ਜੀ।
ਕਿੱਥੇ ਲੈ
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ, ਜੋ ਪਿੰਡ ਦੇ ਵਿੱਚ ਘਟਨਾ ਵਾਪਰੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਮਾੜਾ ਹੋਇਆ ਜੀ, ਪਿੰਡ ਦੇ ਵਿੱਚ ਜਿਹੜੀਆਂ ਲੜਾਈਆਂ ਪੜਾਈਆਂ ਮੁੰਡਿਆਂ ਦੀਆਂ ਮਾੜੀਆਂ ਹੀ ਆ, ਕੋਈ ਚੰਗੀਆਂ ਤਾਂ ਹੈ ਹੀ ਨਹੀਂ। ਕੰਮ ਜਿੰਨਾ ਵੀ ਹੋਇਆ ਮਾੜਾ ਹੀ ਹੋਇਆ।
ਕੀ ਗੱਲ ਹੋਈ ਹੈ, ਤੁਹਾਨੂੰ ਪਤਾ ਹੋਵੇ, ਪਰਿਵਾਰ ਨਾਲ ਸਾਂਝਾ ਕੀਤਾ ਤੁਸੀਂ?
ਕੋਈ ਜੀ ਸਾਨੂੰ ਪਤਾ ਨਹੀਂ ਇਸ ਗੱਲ ਦਾ, ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਆਹ ਘਟਨਾ ਹੋ ਗਈ।
ਮੁੰਡੇ ਦੀ ਦੱਸਦੇ ਆ ਮੌਤ ਹੋ ਗਈ।
ਨਹੀਂ, ਕੋਈ ਪਤਾ ਨਹੀਂ ਵੀ ਮੌਤ ਹੋ ਗਈ। ਮੈਂ ਤਾਂ ਇਹ ਸੁਣਿਆ ਸੀ ਮੁੰਡੇ ਨੂੰ ਚੱਕ ਕੇ ਲੈ ਗਏ ਬਠਿੰਡੇ।
ਕੀ ਮੰਗ ਕਰਦੇ ਹੋ ਤੁਸੀਂ ਇਸ ਗੱਲ ਤੋਂ?
ਅਸੀਂ ਕੀ ਮੰਗ ਕਰੀਏ ਜੀ, ਇਸ ਦਾ ਨੇ ਵੀ ਇਹ ਜਿਹੜਾ ਕੰਮ ਹੋਇਆ ਮਾੜਾ ਹੀ ਹੋਇਆ।
ਇਹਨਾਂ ਦੇ ਕਿੰਨੇ ਕੁ ਪਰਿਵਾਰ ਨਾਲ ਸੂਬਾ ਸਾਂਝਾ, ਕਿੰਨੇ ਬੱਚੇ ਇਹਨਾਂ ਦੇ?
ਚਾਰ ਕੁੜੀਆਂ, ਇਹਦੇ ਵਿਚਾਰੇ ਦੇ ਮੁੰਡਾ ਹੈ ਨਹੀਂ, ਉਹ ਵੀ ਇਕੱਲੀ ਵਿਚਾਰੀ ਆ, ਉਹਦਾ ਬੈਠੀ ਆ, ਉਹਦਾ ਮੁੰਡਾ ਵੀ ਹੈ ਨਹੀਂ।
ਪਤਾ ਲੱਗਿਆ ਕੌਣ ਕੌਣ ਆਏ ਸੀ, ਪਤਾ ਲੱਗਿਆ ਕੋਈ ਗੱਲ ਦਾ?
ਕੋਈ ਪਤਾ ਨਹੀਂ ਆਪਾਂ ਨੂੰ।
ਬੰਦਿਆਂ ਨੇ ਆਹ ਕੰਮ ਕੀਤਾ ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਆਇਡੈਂਟੀਫਾਈ ਕਰ ਲਿਆ ਹੈ। ਗੱਡੀ ਜਿਹੜੀ ਵਾਰਦਾਤ ਦੇ ਵਿੱਚ ਯੂਜ਼ ਹੋਈ ਸੀ, ਉਹਦਾ ਨੰਬਰ ਵੀ ਸਾਡੇ ਕੋਲ ਆ ਗਿਆ ਹੈ। ਸਾਡੀ ਵੱਖ-ਵੱਖ ਟੀਮਾਂ ਉਹਨਾਂ ਦੋਸ਼ੀਆਂ ਨੂੰ ਫੜਨ ਲਈ ਐਫਰਟਸ ਕਰਨ ਡਈ ਹੈ ਤੇ ਅਸੀਂ ਜਲਦੀ ਜਿੰਨੇ ਵੀ ਦੋਸ਼ੀ ਹੈ ਦੇ ਵਿੱਚ ਇਨਵੋਲਵ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਫੜ ਲਵਾਂਗੇ।
ਡੈਥ ਹੋ ਚੁੱਕੀ ਹੈ ਲੜਕੇ ਦੀ?
ਹਾਂਜੀ, ਉਹਨਾਂ ਦੀ ਡੈਥ ਹੋ।
ਕੀ ਨਾਮ ਸੀ ਜੀ?
ਸੂਰਜ।
ਉਮਰ ਕਿੰਨੀ ਸਰ?
ਸੈਂਤੀ ਸਾਲ ਦੇ ਕਰੀਬ ਇਹਦੀ ਏਜ।
ਕਿੰਨੇ ਬੱਚੇ ਆ ਜੀ?
ਸਰ, ਕਿਸ ਲੈ ਨੂੰ ਲੈ ਕੇ ਹੋਇਆ ਮਾਮਲਾ ਉਹ ਕਤਲ ਹੋਇਆ ਲੱਗਦਾ ਹੈ?
ਇਹਨਾਂ ਦੀ ਆਪਸ ਦੀ ਪਹਿਲਾਂ ਦੀ ਲੜਾਈ ਝਗੜਾ ਚੱਲਦਾ ਸੀ। ਉਹ ਜਿਹੜੇ ਬੰਦੇ ਹੈਗੇ ਨੇ ਦੋਸ਼ੀ, ਉਹ ਸਾਰੇ ਇੱਥੇ ਇਹਦੇ ਘਰੇ ਆਏ ਸੀ। ਉਹਨਾਂ ਨੇ ਗੇਟ ਖੜਕਾਇਆ, ਉਹਨੇ ਗੇਟ ਨਹੀਂ ਖੋਲ੍ਹਿਆ ਤਾਂ ਉਹਨਾਂ ਨੇ ਬਾਹਰੋਂ ਫਾਇਰ ਕੀਤਾ, ਉਹ ਉਹਦੇ ਛਾਤੀ ਦੇ ਵਿੱਚ ਵੱਜਿਆ ਤੇ ਉਹਦੇ ਕਰਕੇ ਉਹਨਾਂ ਦੀ ਮੌਤ ਹੋ ਗਈ।
ਸਰ, ਕਿੰਨੇ ਬੰਦੇ ਆ ਲੱਗਦੇ ਜੀ?
ਹਜੇ ਤੱਕ ਪੰਜ ਦੇ ਕਰੀਬ ਬੰਦੇ ਹੈਗੇ ਹੈ। ਚਾਰ ਬੰਦੇ ਅਸੀਂ ਪਛਾਣ ਲਈਏ, ਬਾਕੀ ਇਹ ਕਹਿੰਦੇ ਹੋਰ ਵੀ ਬੰਦੇ ਹੈਗੇ, ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ, ਪਰ ਚਾਰ ਬੰਦਿਆਂ ਦੀ ਪਛਾਣ ਹੋ ਗਈ ਹੈ।
ਸਰ,
ਸਰ, ਗੈਂਗ ਗੈਂਗਸਟਰਵਾਦ ਦਾ ਮਾਮਲਾ ਜੀ?
ਆਪਸ ਦਾ ਇਹਨਾਂ ਦਾ ਲੜਾਈ ਝਗੜੇ ਦਾ ਮਾਮਲਾ ਹੈ।
ਸਰ, ਅਸਲਾ ਜਮ੍ਹਾਂ ਹੋ ਚੁੱਕਿਆ ਜੀ ਥਾਣੇ ਦੇ ਵਿੱਚ, ਫਿਰ ਵੀ?
ਹਜੇ ਤੱਕ ਜੋ ਪਤਾ ਲੱਗਿਆ ਹੈ ਕਿ ਨਜਾਇਜ਼ ਅਸਲਾ ਯੂਜ਼ ਕੀਤਾ ਸੀ ਇਹਨਾਂ ਨੇ, ਉਹ ਅਸੀਂ ਸਾਰਾ ਵੈਰੀਫਾਈ ਕਰਨ ਡਏ ਹਾਂ ਕਿ ਅਸਲਾ ਜਿਹੜਾ ਯੂਜ਼ ਕੀਤਾ ਗਿਆ ਉਹ ਨਜਾਇਜ਼ ਹੈਗਾ।